ਇਹ ਕੁਦਰਤ ਦਾ ਵੀ ਦਸਤੂਰ ਹੈ ਕਿ ਛੋਟੀ ਮੱਛੀ ਨੂੰ ਹਮੇਸ਼ਾ ਵੱਡੀ ਮੱਛੀ ਖਾਂਦੀ ਹੈ ਤੇ ਇਹੀ ਕੁਝ ਇਨਸਾਨਾਂ ਦੇ ਵਿੱਚ ਵੀ ਹੈ। ਜੋ ਤਕੜਾ ਉਹ ਮਾੜੇ ਨੂੰ ਦਬਾਉਂਦਾ ਹੈ, ਕਿਉਂਕਿ ਤਕੜੇ ਨੂੰ ਲੱਗਦਾ ਹੈ ਕਿ ਮਾੜਾ ਤਾਂ ਬੰਦਾ ਹੀ ਨਹੀਂ, ਇਸ ਨੂੰ ਤਾਂ ਜਿੱਦਾਂ ਮਰਜ਼ੀ ਆਪਾਂ ਮਰੋੜ ਲਈਏ, ਇਸ ਨਾਲ ਤਾਂ ਜੋ ਮਰਜ਼ੀ ਧੱਕਾ ਕਰ ਲਈਏ, ਇਹ ਸਾਡੇ ਅੱਗੇ ਕਿਵੇਂ ਬੋਲੇਗਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ sarpanch ਦੇ ਖੇਤ ਇੱਕ ਮਜ਼ਦੂਰ ਔਰਤ ਆਉਂਦੀ ਹੈ ਤੇ sarpanch ਦੀ ਉਸ ਉੱਤੇ ਨੀਅਤ ਵਿਗੜ ਜਾਂਦੀ ਹੈ। sarpanch ਅਤੇ ਉਸ ਦੇ ਦੋ ਦੋਸਤ ਮਜ਼ਦੂਰ ਔਰਤ ਦੇ ਨਾਲ ਗੈਂਗਰੇਪ ਕਰਦੇ ਆ ਤੇ ਹੁਣ ਇਹ ਮਜਬੂਰ ਸੀ, ਇਸ ਨੂੰ ਡਰਾਇਆ ਧਮਕਾਇਆ ਵੀ ਗਿਆ ਸੀ। ਘਰ ਜਾਂਦੀ ਹੈ, ਰੋਂਦੀ ਹੈ, ਆਪਣੇ ਪਤੀ ਨੂੰ ਦੱਸਦੀ ਹੈ, ਪਰ ਪਤੀ ਵੀ ਕੁਝ ਨਹੀਂ ਕਰ ਸਕਦਾ ਸੀ ਕਿਉਂਕਿ ਇਹ ਅਮੀਰ ਸੀ ਤੇ ਜੋ ਔਰਤ ਸੀ ਤੇ ਉਸ ਦਾ ਪਤੀ ਸੀ ਉਹ ਗਰੀਬ ਸੀ। ਹੁਣ ਸਾਲ ਲੰਘ ਜਾਂਦਾ, ਇੱਕ ਸਾਲ ਦਾ ਸਮਾਂ ਲੰਘ ਜਾਂਦਾ ਹੈ। ਇੱਕ ਸਾਲ ਬਾਅਦ ਸ਼ਾਇਦ ਹੁਣ sarpanch ਤੇ ਜੋ ਉਸ ਦੇ ਦੋਸਤ ਸੀ ਉਹ ਤਾਂ ਇਹ ਗੱਲ ਭੁੱਲ ਹੀ ਗਏ ਹੋਣਗੇ ਕਿ ਅਸੀਂ ਐਦਾਂ ਕਿਸੇ ਦੇ ਨਾਲ ਮਾੜਾ ਕੁਕਰਮ ਕੀਤਾ ਸੀ। ਤੇ ਉਸ ਤੋਂ ਬਾਅਦ ਇੱਕ ਧਮਾਕਾ ਹੁੰਦਾ ਹੈ। ਧਮਾਕੇ ਦੇ ਵਿੱਚ ਇਹਨਾਂ ਤਿੰਨਾਂ ਵਿੱਚੋਂ ਇੱਕ ਦੀ ਮੌਤ ਹੁੰਦੀ ਹੈ ਤੇ ਮੌਤ ਵੀ ਇੰਨੀ ਖੌਫਨਾਕ ਹੁੰਦੀ ਹੈ ਜਿਸ ਨੂੰ ਸੁਣ ਕੇ, ਜਿਸ ਨੂੰ ਦੇਖ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਕੋਈ ਐਦਾਂ ਕਿਸੇ ਨੂੰ ਕਿਵੇਂ ਮਾਰ ਸਕਦਾ, ਇਸ ਦੀ ਹੱਤਿਆ ਐਦਾਂ ਕਿਵੇਂ ਹੋ ਸਕਦੀ ਹੈ। ਪਰ ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਇਹੀ ਕਹਿੰਦੇ ਨੇ ਕਿ ਮਾੜੇ ਕੰਮ ਦਾ ਹਮੇਸ਼ਾ ਮਾੜਾ ਹੀ ਨਤੀਜਾ ਹੁੰਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਰਤਲਾਮ, ਇਸ ਦਾ ਪਿੰਡ ਰੱਤਾਗੜ੍ਹ ਖੇੜਾ। ਗੱਲ ਹੈ ਚਾਰ ਜਨਵਰੀ ਦੋ ਹਜ਼ਾਰ ਬਾਈ ਦੀ। ਸਵੇਰੇ ਤਕਰੀਬਨ ਸਾਢੇ ਸੱਤ ਵਜੇ ਦਾ ਸਮਾਂ ਹੁੰਦਾ ਹੈ। ਇੱਥੋਂ ਦਾ ਰਹਿਣ ਵਾਲਾ ਲਾਲ ਸਿੰਘ, ਜਿਸ ਦੀ ਉਮਰ ਲਗਭਗ ਬੱਤੀ ਸਾਲ ਹੁੰਦੀ ਹੈ, ਉਹ ਆਪਣੇ ਖੇਤ ਜਾਂਦਾ ਹੈ ਪਾਣੀ ਲਾਉਣ ਲਈ। ਉਹ ਖੇਤ ਜਾ ਕੇ ਜਦੋਂ ਮੋਟਰ ਦੇ ਸਟਾਰਟਰ ਦਾ ਬਟਨ ਦੱਬਦਾ ਹੈ ਤਾਂ ਇੱਕ ਬੜਾ ਜ਼ਬਰਦਸਤ ਧਮਾਕਾ ਹੁੰਦਾ ਹੈ ਜਿਸ ਦੀ ਗੂੰਜ ਚਾਰੇ ਪਾਸੇ ਪੈਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਲੋਕਾਂ ਦੇ ਕੰਨਾਂ ਦੇ ਵਿੱਚ ਇਹ ਧਮਾਕਾ ਪੈਂਦਾ ਹੈ ਤਾਂ ਲੋਕ ਦੇਖਦੇ ਆ ਕਿ ਆਖਰ ਇਹ ਜੋ ਧਮਾਕਾ ਗਾ ਉਹ ਕਿਸ ਪਾਸਿਓਂ ਹੋਇਆਗਾ। ਤਾਂ ਸਭ ਨੂੰ ਪਤਾ ਲੱਗ ਜਾਂਦਾ ਕਿ ਧਮਾਕਾ ਲਾਲ ਸਿੰਘ ਦੀ ਮੋਟਰ ਵੱਲੋਂ ਹੋਇਆਗਾ, ਉਸ ਦੇ ਟਿਊਬਵੈੱਲ ਤੋਂ ਇਹ ਧਮਾਕੇ ਦੀ ਆਵਾਜ਼ ਆਈ ਹੈ। ਤਾਂ ਲੋਕ ਹੁਣ ਉਸ ਦੇ ਟਿਊਬਵੈੱਲ ਵੱਲ ਭੱਜਦੇ ਨੇ ਤੇ ਇਸ ਟਿਊਬਵੈੱਲ ਉੱਤੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਤੇ ਜਦੋਂ ਉਹ ਆ ਕੇ ਦੇਖਦੇ ਨੇ ਤਾਂ ਇਸ ਟਿਊਬਵੈੱਲ ਦੇ ਕੋਲ ਜੋ ਸਟਾਰਟਰ ਲੱਗਿਆ ਹੋਇਆ ਸੀ, ਸਟਾਰਟਰ ਦੇ ਹੇਠਾਂ ਤਕਰੀਬਨ ਚਾਰ ਫੁੱਟ ਡੂੰਘਾ ਟੋਇਆ ਪੱਟਿਆ ਜਾਂਦਾ ਹੈ। ਜਾਣੀ ਐਡਾ ਧਮਾਕਾ ਜ਼ਬਰਦਸਤ ਸੀ ਕਿ ਚਾਰ ਫੁੱਟ ਡੂੰਘਾ ਟੋਇਆ ਪੱਟਿਆ ਜਾਂਦਾ, ਸਾਈਡਾਂ ਨੂੰ ਵੀ ਤੇ ਡੂੰਘਾਈ ਦੇ ਵਿੱਚ ਵੀ। ਤੇ ਜੋ ਇਹ ਲਾਲ ਸਿੰਘ ਸੀ, ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਤਕਰੀਬਨ ਸੱਠ ਫੁੱਟ ਤੱਕ ਲਾਲ ਸਿੰਘ ਦੀ ਬਾਡੀ ਦੇ ਜੋ ਅੰਗ ਸੀ ਉਹ ਖਿੰਡ ਜਾਂਦੇ ਨੇ। ਸਿਰ ਦਾ ਹਿੱਸਾ ਸੱਠ ਫੁੱਟ ਤੋਂ ਮਿਲਦਾ ਹੈ। ਹੁਣ ਚਾਰੇ ਪਾਸੇ ਰੌਲਾ ਪੈ ਜਾਂਦਾ ਹੈ। ਲਾਲ ਸਿੰਘ ਦੇ ਘਰੇ ਵੀ ਦੱਸਿਆ ਜਾਂਦਾ ਹੈ ਤੇ ਘਰੋਂ ਉਸ ਦੀ ਪਤਨੀ, ਪੰਜ ਸਾਲਾ ਬੱਚੀ ਤੇ ਇੱਕ ਅੱਠ ਸਾਲਾ ਮੁੰਡਾ ਇਹ ਵੀ ਆਉਂਦੇ ਨੇ ਤੇ ਲਾਲ ਸਿੰਘ ਦੇ ਦੋ ਭਰਾ ਹੁੰਦੇ ਨੇ, ਇੱਕ ਲਾਲ ਸਿੰਘ ਤੋਂ ਵੱਡਾ ਅਤੇ ਇੱਕ ਛੋਟਾ, ਉਹ ਵੀ ਆਉਂਦੇ ਨੇ, ਜਿਨ੍ਹਾਂ ਦਾ ਨਾਂ ਰਕੇਸ਼ ਤੇ ਮੁਕੇਸ਼ ਹੁੰਦਾ ਹੈ। ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਦੇ ਸਾਹਮਣੇ ਵੱਡਾ ਸਵਾਲ ਇਹ ਸੀ ਕਿ ਆਖਰ ਐਡਾ ਜ਼ਬਰਦਸਤ ਧਮਾਕਾ ਕਿਵੇਂ ਹੋ ਸਕਦਾ ਹੈ? ਇਹ ਕੁਦਰਤੀ ਨਹੀਂ ਹੋ ਸਕਦਾ, ਇਸ ਪਿੱਛੇ ਜ਼ਰੂਰ ਕੋਈ ਨਾ ਕੋਈ ਗੱਲ ਹੈ, ਜ਼ਰੂਰ ਕਿਸੇ ਨੇ ਇਸ ਪਿੱਛੇ ਕੋਈ ਸਾਜ਼ਿਸ਼ ਘੜੀ ਹੈ ਜਿਸ ਕਾਰਨ ਐਡਾ ਧਮਾਕਾ ਹੋਇਆ, ਇੰਨਾ ਜ਼ਬਰਦਸਤ ਵਿਸਫੋਟ ਹੋਇਆ ਕਿ ਜੋ ਲਾਲ ਸਿੰਘ ਸੀ ਉਸ ਦੀ ਬਾਡੀ ਦੇ ਜੋ ਅੰਗ ਸੀ ਉਹ ਤਕਰੀਬਨ ਸੱਠ ਫੁੱਟ ਤੱਕ ਖਿੰਡ ਗਏ ਸੀ। ਪੁਲਿਸ ਐਸ I T ਦਾ ਗਠਨ ਕਰਦੀ ਹੈ ਤੇ ਜੋ ਆਪਣੇ ਖਬਰੀ ਹੁੰਦੇ ਆ ਉਹਨਾਂ ਨੂੰ ਵੀ ਐਕਟੀਵੇਟ ਕੀਤਾ ਜਾਂਦਾ ਹੈ। ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਖੋਜੀ ਕੁੱਤੇ, ਫੋਰੈਂਸਿਕ ਟੀਮਾਂ, ਜਾਣੀ ਬਹੁਤ ਟੀਮਾਂ ਇਸ ਜਗ੍ਹਾ ਤੇ ਪਹੁੰਚਦੀਆਂ ਨੇ। ਜਾਂਚ ਪੜਤਾਲ ਸ਼ੁਰੂ ਕੀਤੀ ਜਾਂਦੀ ਹੈ ਤੇ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜੋ ਇਸ ਘਟਨਾ ਬਾਰੇ ਕੋਈ ਸਾਨੂੰ ਜਾਣਕਾਰੀ ਦੇਵੇਗਾ, ਸਟੀਕ ਜਾਣਕਾਰੀ, ਤਾਂ ਉਸ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਵੀ ਦਿੱਤਾ ਜਾਊਗਾ ਤੇ ਜੋ ਪੁਲਿਸ ਦੀ ਮਦਦ ਕਰੇਗਾ ਤਾਂ ਉਸ ਨੂੰ ਵੀ ਵਿਸ਼ੇਸ਼ ਸਨਮਾਨ ਦਿੱਤਾ ਜਾਊਗਾ। ਹੁਣ ਪੁਲਿਸ ਆਪਣੀ ਜਾਂਚ ਸ਼ੁਰੂ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇੱਕ ਬੰਦਾ ਜਿਸ ਦਾ ਨਾਂ ਸ਼ਰੇਸ਼, ਉਹ ਬੰਦਾ ਇਸ ਪਿੰਡ ਦੇ ਵਿੱਚ ਨਹੀਂ ਹੈ, ਕਿਉਂਕਿ ਐਦਾਂ ਦਾ ਇੱਕ ਧਮਾਕਾ ਛੇ ਮਹੀਨੇ ਪਹਿਲਾਂ ਵੀ ਹੋਇਆ ਸੀ। ਉਸ ਵੇਲੇ ਵੀ ਉਹ ਬੰਦਾ ਆਪਣੇ ਘਰੋਂ ਗਾਇਬ ਹੋ ਗਿਆ ਸੀ ਤੇ ਇਸ ਸਮੇਂ ਵੀ ਉਹ ਆਪਣੇ ਘਰ ਵਿੱਚ ਨਹੀਂ। ਪੁਲਿਸ ਦਾ ਸ਼ੱਕ ਉਸ ਉੱਪਰ ਜਾਂਦਾ ਹੈ ਕਿਉਂਕਿ ਜੋ ਇਹ ਧਮਾਕਾ ਹੋਇਆ ਸੀ, ਇਸ ਧਮਾਕੇ ਵਿੱਚ ਵਿਸਫੋਟਕ ਸਮੱਗਰੀ ਜੋ ਵਰਤੀ ਗਈ ਸੀ ਉਸ ਵਿੱਚ ਜਿਲੇਟਿਨ ਅਤੇ ਡੈਟੋਨੇਟਰ ਦੋ ਤਰ੍ਹਾਂ ਦੇ ਪਦਾਰਥ ਵਰਤੇ ਗਏ ਸੀ, ਜਿਨ੍ਹਾਂ ਦੀ ਵਰਤੋਂ ਚਟਾਨਾਂ ਤੋੜਨ ਲਈ, ਪਹਾੜ ਤੋੜਨ ਲਈ ਕੀਤੀ ਜਾਂਦੀ ਹੈ। ਪੁਲਿਸ ਹੁਣ ਜੋ ਸ਼ਰੇਸ਼ ਹੁੰਦਾ ਹੈ ਉਸ ਦੀ ਤਲਾਸ਼ ਕਰਦੀ ਹੈ ਤਾਂ ਇੱਕ ਜਗ੍ਹਾ ਤੋਂ ਇਹ ਜੋ ਸ਼ਰੇਸ਼ ਹੁੰਦਾ ਉਹ ਮਿਲ ਜਾਂਦਾ ਹੈ। ਤਾਂ ਇਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਆਪਣੇ ਨਾਲ ਲੈ ਕੇ ਆਉਂਦੀ ਹੈ, ਇਸ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ। ਤੇ ਇੱਕ ਹੋਰ ਬੰਦਾ ਹੁੰਦਾ ਜਿਸ ਦਾ ਨਾਮ ਭੰਵਰ ਲਾਲ ਪਾਟੀਦਾਰ ਹੁੰਦਾ, ਇਹ ਪਿੰਡ ਦਾ ਸਾਬਕਾ sarpanch ਹੁੰਦਾ ਹੈ। ਇਸ ਨੂੰ ਵੀ ਬੁਲਾਇਆ ਜਾਂਦਾ ਹੈ ਕਿਉਂਕਿ ਇਸ ਦੀ ਮੋਟਰ ਉੱਤੇ ਵੀ ਐਦਾਂ ਦਾ ਹੀ ਇੱਕ ਧਮਾਕਾ ਹੋਇਆ ਸੀ। ਜਦੋਂ ਇਸ ਨੇ ਵੀ ਆਪਣੇ ਖੇਤ ਜਾ ਕੇ ਆਪਣੀ ਮੋਟਰ ਦੇ ਸਟਾਰਟਰ ਦਾ ਬਟਨ ਦੱਬਿਆ ਸੀ, ਤਾਂ ਉਦੋਂ ਵੀ ਇੱਕ ਧਮਾਕਾ ਹੋਇਆ ਸੀ, ਪਰ ਜੋ ਭੰਵਰ ਲਾਲ ਸੀ ਇਹ ਬਚ ਜਾਂਦਾ ਹੈ, ਕਿਉਂਕਿ ਜਿੱਥੇ ਉਹ ਧਮਾਕਾ ਹੋਇਆ ਸੀ ਉੱਥੇ ਇੱਕ ਨਿੰਮ ਦਾ ਦਰਖਤ ਸੀ। ਭੰਵਰ ਲਾਲ ਸੀ ਜੋ ਉਹ ਨਿੰਮ ਦੀ ਦਰਖਤ ਦੀ ਆੜ ਦੇ ਵਿੱਚ ਆ ਜਾਂਦਾ ਹੈ ਤੇ ਜੋ ਧਮਾਕਾ ਹੁੰਦਾ ਉਹ ਨਿੰਮ ਦੇ ਦਰਖਤ ਦੇ ਦੂਜੇ ਪਾਸੇ ਹੋ ਜਾਂਦਾ, ਜਿਸ ਕਰਕੇ ਭੰਵਰ ਲਾਲ ਬਚ ਜਾਂਦਾ ਹੈ। ਤੇ ਜੋ ਉਹ ਧਮਾਕਾ ਸੀ ਉਹ ਧਮਾਕਾ ਇੰਨਾ ਜ਼ਬਰਦਸਤ ਨਹੀਂ ਸੀ ਜਿੰਨਾ ਜ਼ਬਰਦਸਤ ਆ ਲਾਲ ਸਿੰਘ ਵਾਲੀ ਮੋਟਰ ਵਾਲਾ ਧਮਾਕਾ ਸੀ। ਉਸ ਤੋਂ ਬਾਅਦ ਸੁਰੇਸ਼ ਤੋਂ ਸਖਤੀ ਦੇ ਨਾਲ ਪੁਲਿਸ ਪੁੱਛਗਿੱਛ ਕਰਦੀ ਹੈ। ਤਾਂ ਹੁਣ ਜੋ ਸੁਰੇਸ਼ ਕਹਾਣੀ ਦੱਸਦਾ ਹੈ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਉਹ ਦੱਸਦਾ ਹੈ ਕਿ ਅੱਜ ਤੋਂ ਲਗਭਗ ਇੱਕ ਸਾਲ ਪਹਿਲਾਂ ਮੇਰੀ ਪਤਨੀ ਭੰਵਰ ਲਾਲ ਪਾਟੀਦਾਰ sarpanch ਦੇ ਖੇਤ ਦਿਹਾੜੀ ਕਰਨ ਗਈ ਸੀ, ਮਜ਼ਦੂਰੀ ਕਰਨ ਗਈ ਸੀ। ਉੱਥੇ ਇਸ ਦੇ ਦੋ ਦੋਸਤ ਹੋਰ, ਲਾਲ ਸਿੰਘ ਅਤੇ ਦਿਨੇਸ਼, ਤਿੰਨਾਂ ਨੇ ਮਿਲ ਕੇ ਮੇਰੀ ਘਰਵਾਲੀ ਦੇ ਨਾਲ ਜ਼ਬਰਦਸਤੀ ਕੀਤੀ ਤੇ ਉਸ ਦੇ ਨਾਲ ਗੈਂਗਰੇਪ ਕੀਤਾ। ਤੇ ਘਰਵਾਲੀ ਨੇ ਜਦੋਂ ਆ ਕੇ ਮੈਨੂੰ ਇਹ ਸਭ ਕੁਝ ਦੱਸਿਆ ਤਾਂ ਮੈਂ ਹੁਣ ਕੁਝ ਵੀ ਨਹੀਂ ਕਰ ਸਕਦਾ ਸੀ, ਮੇਰੀ ਸੁਣਵਾਈ ਕਿਤੇ ਵੀ ਨਹੀਂ ਹੋਣੀ ਸੀ। ਤੇ ਮੈਂ ਇਹ ਵੀ ਸੋਚਦਾ ਸੀ ਕਿ ਜੇ ਮੈਂ ਇਹ ਗੱਲ ਲੋਕਾਂ ਨੂੰ ਦੱਸੀ ਤਾਂ ਮੇਰੀ ਬਦਨਾਮੀ ਹੋਵੇਗੀ, ਮੇਰੀ ਘਰਵਾਲੀ ਦੀ ਬਦਨਾਮੀ ਹੋਵੇਗੀ। ਪਰ ਇਸ ਨੇ ਸੋਚਿਆ ਕਿ ਮੈਂ ਇਹਨਾਂ ਤੋਂ ਬਦਲਾ ਜ਼ਰੂਰ ਲਵਾਂਗਾ। ਉਸ ਤੋਂ ਬਾਅਦ ਫਿਰ ਇਹ ਇਸ ਗੱਲ ਉੱਤੇ ਕੰਮ ਕਰਨ ਲੱਗਾ ਕਿ ਕਿਸ ਤਰ੍ਹਾਂ ਇਹਨਾਂ ਤਿੰਨਾਂ ਨੂੰ ਮਾਰਿਆ ਜਾਵੇ। ਤਾਂ ਫਿਰ ਇਸ ਦਾ ਇੱਕ ਦੋਸਤ ਹੁੰਦਾ ਬਦਰੀ, ਤਾਂ ਉਸ ਨੂੰ ਇਹ ਕਹਿੰਦਾ ਕਿ ਮੈਨੂੰ ਇਹੋ ਜਿਹੀ ਵਿਸਫੋਟਕ ਸਮੱਗਰੀ ਲਿਆ ਕੇ ਦੇ ਜਿਸ ਦੇ ਨਾਲ ਸੱਪ ਵੀ ਮਰ ਜਾਵੇ ਤੇ ਸੋਟੀ ਵੀ ਬਚ ਜਾਵੇ, ਇਹਨਾਂ ਦੀ ਮੌਤ ਵੀ ਹੋ ਜਾਵੇ ਤੇ ਕਿਸੇ ਨੂੰ ਪਤਾ ਵੀ ਨਾ ਲੱਗੇ ਕਿ ਇਹ ਧਮਾਕਾ ਕਿਸ ਤਰ੍ਹਾਂ ਹੋ ਗਿਆ। ਕਿਉਂਕਿ ਜੋ ਇਹ ਵਿਸਫੋਟਕ ਸਮੱਗਰੀ ਸੀ ਇਹ ਜ਼ਿਆਦਾਤਰ ਟੈਰਰਿਸਟ ਵਰਤਦੇ ਨੇ ਜਾਂ ਫਿਰ ਇਹ ਪਹਾੜਾਂ ਨੂੰ ਤੋੜਨ ਵਾਸਤੇ ਵਰਤੀ ਜਾਂਦੀ ਹੈ। ਹੁਣ ਬਦਰੀ ਤੋਂ ਇਹ ਵਿਸਫੋਟਕ ਸਮੱਗਰੀ ਲੈਂਦਾ ਹੈ ਤੇ ਪਹਿਲਾਂ ਤਾਂ ਇਹ ਜੋ sarpanch ਭੰਵਰ ਲਾਲ ਹੁੰਦਾ ਪਾਟੀਦਾਰ, ਉਸ ਦੇ ਖੇਤ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਸਾਰੇ ਸਿਸਟਮ ਨੂੰ ਫਿੱਟ ਕਰਦਾ ਹੈ। ਪਰ ਭੰਵਰ ਲਾਲ ਦੀ ਕਿਸਮਤ ਚੰਗੀ ਹੁੰਦੀ ਹੈ ਕਿਉਂਕਿ ਜੋ ਉਸ ਦਾ ਸਟਾਰਟਰ ਲੱਗਿਆ ਹੋਇਆ ਸੀ ਉਹ ਨਿੰਮ ਦੇ ਦਰਖਤ ਕੋਲ ਲੱਗਿਆ ਹੋਇਆ ਸੀ ਤੇ ਜੋ ਧਮਾਕਾ ਹੁੰਦਾ ਉਹ ਨਿੰਮ ਦੇ ਦਰਖਤ ਤੋਂ ਦੂਜੇ ਪਾਸੇ ਹੋ ਜਾਂਦਾ ਤੇ ਜੋ ਭੰਵਰ ਲਾਲ ਹੁੰਦਾ ਇਹ ਨਿੰਮ ਦੀ ਦਰਖਤ ਦੀ ਆੜ ਦੇ ਵਿੱਚ ਖੜਾ ਹੁੰਦਾ, ਜਾਣੀ ਉਸ ਦੇ ਓਹਲੇ ਦੇ ਵਿੱਚ ਖੜਾ ਹੁੰਦਾ। ਹੁਣ ਜੋ ਸੁਰੇਸ਼ ਹੁੰਦਾ ਬਦਰੀ ਨੂੰ ਕਹਿੰਦਾ ਕਿ ਪਹਿਲਾਂ ਵਾਲਾ ਜੋ ਧਮਾਕਾ ਸੀ ਇੰਨਾ ਜ਼ਬਰਦਸਤ ਨਹੀਂ ਸੀ, ਹੁਣ ਤੂੰ ਮੈਨੂੰ ਜੋ ਵਿਸਫੋਟਕ ਸਮੱਗਰੀ ਹੈ ਇਹ ਜ਼ਿਆਦਾ ਦੇ। ਤਾਂ ਉਸ ਤੋਂ ਬਾਅਦ ਬਦਰੀ ਇਸ ਨੂੰ ਵਿਸਫੋਟਕ ਸਮੱਗਰੀ ਜ਼ਿਆਦਾ ਦਿੰਦਾ ਤੇ ਹੁਣ ਜਦੋਂ ਲਾਲ ਸਿੰਘ ਦੀ ਵਾਰੀ ਆਉਂਦੀ ਆ, ਲਾਲ ਸਿੰਘ ਦੀ ਮੋਟਰ ਉੱਤੇ ਇਹ ਸਿਸਟਮ ਨੂੰ, ਇਹ ਸਾਰੇ ਵਿਸਫੋਟਕ ਸਮਾਨ ਨੂੰ ਫਿੱਟ ਕਰਦਾ। ਉਸ ਤੋਂ ਬਾਅਦ ਲਾਲ ਸਿੰਘ ਜਦੋਂ ਬਟਨ ਦੱਬਦਾ ਤਾਂ ਐਡਾ ਜ਼ਬਰਦਸਤ ਧਮਾਕਾ ਹੁੰਦਾ ਕਿ ਚਾਰ ਫੁੱਟ ਡੂੰਘਾ ਟੋਇਆ ਪੱਟਿਆ ਜਾਂਦਾ ਤੇ ਜੋ ਲਾਲ ਸਿੰਘ ਹੁੰਦਾ ਉਸ ਦੀ ਬਾਡੀ ਦੇ ਪਰਖੱਚੇ ਉੱਡ ਜਾਂਦੇ ਨੇ।
ਹੁਣ ਪੁਲਿਸ ਸੁਰੇਸ਼ ਉੱਤੇ ਐਫ ਆਈ ਆਰ ਦਰਜ ਕਰਦੀ ਹੈ ਲਾਲ ਸਿੰਘ ਦੇ ਕਤਲ ਦੀ, ਪਰ ਇੱਕ ਹੋਰ F I R we police ਵੱਲੋਂ ਦਰਜ ਕੀਤੀ ਜਾਂਦੀ ਹੈ ਭੰਵਰ ਲਾਲ, ਦਿਨੇਸ਼ ਅਤੇ ਲਾਲ ਸਿੰਘ ਖਿਲਾਫ। ਲਾਲ ਸਿੰਘ ਦੀ ਤਾਂ ਹੁਣ ਮੌਤ ਹੋ ਗਈ ਸੀ, ਪਰ ਭੰਵਰ ਲਾਲ ਅਤੇ ਦਿਨੇਸ਼ ਦੇ ਖਿਲਾਫ ਜੋ ਸੁਰੇਸ਼ ਹੁੰਦਾ ਉਸ ਦੀ ਪਤਨੀ ਦੇ ਬਲਾਤਕਾਰ ਦਾ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ ਤੇ ਸੁਰੇਸ਼ ਉੱਤੇ ਵੀ ਮਾਮਲਾ ਦਰਜ ਕੀਤਾ ਜਾਂਦਾ ਤੇ ਜੋ ਬਦਰੀ ਹੁੰਦਾ ਉਸ ਨੂੰ ਵੀ ਪੁਲਿਸ ਗ੍ਰਿਫਤਾਰ ਕਰਦੀ ਹੈ। ਜਾਣੀ ਇਹਨਾਂ ਚਾਰਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਈ ਵਾਰ ਬੰਦੇ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਇਹ ਤਾਂ ਛੋਟਾ ਬੰਦਾ ਹੈ, ਇਹ ਆਪਣਾ ਕੀ ਕਰ ਲਵੇਗਾ, ਜਾਂ ਇਹ ਹੋ ਜਾਂਦਾ ਕਿ ਜੋ ਮੈਂ ਕ੍ਰਾਈਮ ਕੀਤਾ, ਜੋ ਮੈਂ ਗੁਨਾਹ ਕੀਤਾ, ਇਸ ਨੂੰ ਕੀਤੇ ਤਾਂ ਬਹੁਤ ਸਮਾਂ ਹੋ ਗਿਆ, ਇਹ ਤਾਂ ਗੱਲ ਗਈ ਆਈ ਹੋ ਗਈ। ਪਰ ਜਿਵੇਂ ਕਹਿੰਦੇ ਨੇ ਕਿ ਬੰਦੇ ਵੱਲੋਂ ਕੀਤਾ ਗਿਆ ਗੁਨਾਹ ਉਸ ਦਾ ਪਿੱਛਾ ਸਾਰੀ ਉਮਰ ਨਹੀਂ ਛੱਡਦਾ, ਇਸ ਕੇਸ ਵਿੱਚ ਵੀ ਐਦਾਂ ਹੀ ਹੁੰਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।